ਤੇ ਹੁਣ ਜ਼ਿਕਰ ਪੰਜਾਬ ਦੇ AG ਦੇ ਅਸਤੀਫੇ ਦਾ, ਜਿਸ ਨੂੰ ਲੈ ਕੇ ਸਿਆਸੀ ਬਵਾਲ ਮਚ ਗਿਆ। ਕਾਂਗਰਸ, ਅਕਾਲੀ ਦਲ ਅਤੇ ਭਾਜਪਾ ਨੇ ਪੰਜਾਬ ਸਰਕਾਰ ਤੇ ਨਿਸ਼ਾਨੇ ਸਾਧਨੇ ਸ਼ੁਰੂ ਕਰ ਦਿੱਤੇ।
ਪੰਜਾਬ ਦੇ AG gurminder garry ਨੇ ਅਸਤੀਫਾ ਦਿੱਤਾ ਤਾਂ ਪੰਜਾਬ ਦੀ ਸਿਆਸਤ ਦੇ ਵਿੱਚ ਗਰਮੀ ਆ ਗਈ। ਸਾਰੀਆਂ ਵਿਰੋਧੀ ਧਿਰਾਂ ਨੇ ਪੰਜਾਬ ਸਰਕਾਰ ਨੂੰ ਘੇਰਾ ਪਾ ਲਿਆ। ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ ਨੇ ਆਮ ਆਦਮੀ ਪਾਰਟੀ ਤੇ ਸਵਾਲ ਚੁੱਕਦਿਆਂ ਸੋਸ਼ਲ ਮੀਡੀਆ ਐਕਸ ਤੇ ਲਿਖਿਆ ਕਿ ਆਪ ਦੇ ਦਿੱਲੀ ਅਤੇ ਪੰਜਾਬ ਦੇ ਸ਼ਾਸਕ advocate general ਦੀ ਭੂਮਿਕਾ ਦੇ ਲਈ ਇੱਕ ਪੰਜਾਬੀ ਨੂੰ ਢੁਕਵਾਂ ਲੱਭਣ ਦੇ ਵਿੱਚ ਅਸਮਰੱਥ ਜਾਪਦੇ ਨੇ। ਅਨਮੋਲ ਰਤਨ ਅਤੇ vinod ghai ਨੂੰ ਹਟਾਉਣ ਤੋਂ ਬਾਅਦ ਆਪ ਸਰਕਾਰ ਨੇ ਹੁਣ gurminder garry ਨੂੰ ਵੀ ਬਾਹਰ ਕੱਢ ਦਿੱਤਾ ਹੈ। AG ਦਾ ਦਫ਼ਤਰ ਸੰਗੀਤਕ ਕੁਰਸੀਆਂ ਦੀ ਖੇਡ ਬਣ ਗਿਆ, ਜਿਸ ਦੇ ਵਿੱਚ ਕੋਈ ਸਥਿਰਤਾ ਜਾਂ ਦਿਸ਼ਾ ਨਹੀਂ ਹੈ। bhagwant mann, ਕੀ ਤੁਸੀਂ ਹੁਣ ਦਿੱਲੀ ਤੋਂ ਵੀ AG import ਕਰਨ ਦੀ ਯੋਜਨਾ ਬਣਾ ਰਹੇ ਹੋ? ਪੰਜਾਬ ਕਾਂਗਰਸ ਦੇ ਨਾਲ ਅਕਾਲੀ ਦਲ ਨੇ ਵੀ ਸਰਕਾਰ ਦੇ ਖਿਲਾਫ ਮੋਰਚਾ ਖੋਲ੍ਹਿਆ ਤੇ ਬਿਕਰਮ ਮਜੀਠੀਆ ਨੇ ਸ਼ਾਇਰਾਨਾ ਅੰਦਾਜ਼ ਦੇ ਵਿੱਚ ਲਿਖਿਆ ਕਿ ਆਪ ਸਰਕਾਰ ਚੰਨੀ ਦੇ ਨਕਸ਼ੇ ਕਦਮਾਂ ਤੇ, ਪਹਿਲਾ AG ਅਨਮੋਲ ਰਤਨ, ਦੂਜਾ AG vinod ghai, ਤੀਜਾ ag gurminder garry ਦਾ ਅਸਤੀਫਾ। ਮੇਰੇ ਸੂਤਰਾਂ ਮੁਤਾਬਿਕ ਫੈਸਲੇ ਮੈਰਿਟ ਤੇ ਨਹੀਂ, ਪੋਲੀਟੀਕਲ ਆਧਾਰ ਤੇ। ਕੁਝ ਤੋਂ ਮਜਬੂਰੀਆਂ ਰਹੀ ਹੋਂਗੀ, ਇਉਂ ਹੀ ਕੋਈ ਬੇਵਫਾ ਨਹੀਂ ਹੋਤਾ। AG ਦੇ ਮੁੱਦੇ ਤੇ ਸਰਕਾਰ ਨੂੰ ਘੇਰਨ ਵਾਲਿਆਂ ਦੇ ਵਿੱਚ ਭਾਜਪਾ ਨੇ ਵੀ ਐਂਟਰੀ ਕੀਤੀ ਤੇ ਪਾਰਟੀ ਲੀਡਰ ਤਰੁਣ ਚੁੱਘ ਨੇ ਆਪ ਨੂੰ ਕਟਹਿਰੇ ਵਿੱਚ ਖੜਾ ਕਰ ਦਿੱਤਾ।
ਅੱਗੇ ਸਰਕਾਰਾਂ ਚੱਲਦੀਆਂ ਸਾਲ 'ਚ, 5 ਸਾਲਾਂ 'ਚ ਇੱਕ ਜਾਂ ਵੱਧ ਤੋਂ ਵੱਧ। ਇਹਦਾ ਮਤਲਬ ਕੋਈ ਤੁਹਾਡਾ advocate general ਬਣਨ ਨੂੰ ਤਿਆਰ ਨਹੀਂਗਾ। ਤੁਸੀਂ ਕਿੰਨੇ ਕੁ ਗਲਤ ਕੰਮ ਕਰ ਰਹੇ ਹੋ ਕਿ ਉਹਨੂੰ ਲੱਗਦਾ ਕਿ ਮੈਂ ਪੰਜਾਬ ਸਰਕਾਰ ਦਾ ਵਕੀਲ ਬਣ ਕੇ ਪੰਜਾਬ ਸਰਕਾਰ ਦੀ ਗੱਲ ਅਦਾਲਤ 'ਚ ਨਹੀਂ ਰੱਖ ਸਕਦਾ। ਇਹ ਸਮਝ ਆਉਂਦੀ ਹੈ, ਇਹ ਉਹਦਾ ਅਸਤੀਫਾ ਦੇਣਾ ਸਮਝ ਆਉਂਦਾ ਕਿ bhagwant mann ਦੀ ਸਰਕਾਰ ਪੰਜਾਬ ਨੂੰ ਤਰਾਸਦੀ ਵੱਲ ਲੈ ਕੇ ਚੱਲੀ, ਗਰਤ ਵੱਲ ਲੈ ਕੇ ਚੱਲੀ।
ਦੱਸਦੇ ਕਿ ਪੰਜਾਬ ਦੀ ਆਪ ਸਰਕਾਰ ਦੇ ਪਹਿਲੇ advocate general doctor Anmol Ratan Sidhu ਨੇ 4 ਮਹੀਨਿਆਂ ਬਾਅਦ ਹੀ 30 ਜੁਲਾਈ 2022 ਨੂੰ ਅਸਤੀਫਾ ਦੇ ਦਿੱਤਾ ਸੀ। ਇਸ ਤੋਂ ਬਾਅਦ ਦੂਜੇ AG vinod ghai ਨੇ ਆਪਣੇ ਅਹੁਦੇ ਤੋਂ ਅਸਤੀਫਾ ਦਿੱਤਾ ਸੀ ਤੇ ਹੁਣ gurminder garry ਨੇ 1 ਸਾਲ 5 ਮਹੀਨੇ ਬਾਅਦ ਆਪਣਾ ਅਹੁਦਾ ਛੱਡ ਦਿੱਤਾ, ਜੋ vinod ghai ਦੀ ਥਾਂ ਤੇ 5 ਅਕਤੂਬਰ 2023 ਨੂੰ ਪੰਜਾਬ ਦੇ advocate general ਬਣੇ ਸਨ, ਜਿਨ੍ਹਾਂ ਨੇ ਬੀਤੇ ਦਿਨ ਹੀ ਅਸਤੀਫਾ ਦਿੱਤਾ ਸੀ। Bureau report, news 18 Punjab.
ਤੇ ਹੁਣ ਜ਼ਿਕਰ ਪਟਿਆਲਾ 'ਚ ਕੁੱਟਮਾਰ ਦਾ ਸ਼ਿਕਾਰ ਹੋਏ ਕਰਨਲ ਬਾਠ ਦਾ, ਜਿਨ੍ਹਾਂ ਦੀ ਪਤਨੀ ਅਤੇ ਉਹਨਾਂ ਦੇ ਰਿਸ਼ਤੇਦਾਰ ਕੇਂਦਰੀ ਰੱਖਿਆ ਮੰਤਰੀ ਰਾਜਨਾਥ ਸਿੰਘ ਨੂੰ ਦਿੱਲੀ ਦੇ ਵਿੱਚ ਮਿਲੇ ਨੇ ਔਰ ਰਾਜਨਾਥ ਸਿੰਘ ਤੋਂ ਉਹਨਾਂ ਨੇ ਇਨਸਾਫ ਦੀ ਮੰਗ ਕੀਤੀ ਔਰ ਇਸ ਮੌਕੇ ਤੇ ਇਸ ਮੁਲਾਕਾਤ ਦੇ ਦੌਰਾਨ ਉਹਨਾਂ punjab police ਤੇ ਵੀ ਗੰਭੀਰ ਇਲਜ਼ਾਮ ਲਾਏ। ਕਰਨਲ ਬਾਠ ਦੀ ਕੁੱਟਮਾਰ ਦਾ ਮਾਮਲਾ ਹੁਣ ਰੱਖਿਆ ਮੰਤਰਾਲੇ ਦੀ ਚੌਖਟ ਤੇ ਜਾ ਪੁੱਜਿਆ। ਕਰਨਲ ਬਾਠ ਦੀ ਪਤਨੀ ਅਤੇ ਉਹਨਾਂ ਦੇ ਬੇਟੇ ਦਿੱਲੀ ਪਹੁੰਚੇ ਅਤੇ ਦੇਸ਼ ਦੇ ਰੱਖਿਆ ਮੰਤਰੀ ਰਾਜਨਾਥ ਸਿੰਘ ਨਾਲ ਮੁਲਾਕਾਤ ਕਰਕੇ ਇਨਸਾਫ ਦੀ ਗੁਹਾਰ ਲਾਈ। punjab police ਨੂੰ ਸਵਾਲਾਂ ਦੇ ਕਟਹਿਰੇ 'ਚ ਖੜਾ ਕਰਦਿਆਂ ਸਹੀ ਕਾਰਵਾਈ ਨਾ ਕਰਨ ਦੇ ਇਲਜ਼ਾਮ ਲਾਏ ਤੇ ਮੰਗ ਕੀਤੀ ਕਿ ਪੂਰੇ ਮਾਮਲੇ ਦੀ ਸੀਬੀਆਈ ਜਾਂਚ ਕਰਵਾਈ ਜਾਏ। ਪਰਿਵਾਰ ਮੁਤਾਬਕ ਰੱਖਿਆ ਮੰਤਰੀ ਨੇ ਉਹਨਾਂ ਨੂੰ ਇਨਸਾਫ ਦਿਵਾਉਣ ਦਾ ਭਰੋਸਾ ਦਿੱਤਾ ਤੇ ਸੋਮਵਾਰ ਨੂੰ ਉਹ ਪੰਜਾਬ ਦੇ ਮੁੱਖ ਮੰਤਰੀ Bhagwant Mann ਨਾਲ ਵੀ ਮੁਲਾਕਾਤ ਕਰਕੇ ਕਾਰਵਾਈ ਦੀ ਮੰਗ ਕਰਨਗੇ।
हमारी 15-20 मिनट उनसे मुलाकात हुई। उन्होंने सारी बात हमारी सुनी और उन्होंने बहुत पेशेंटली सुना और उन्होंने भी बहुत ये जो हुआ है घटना उसको बोला कि ये सही नहीं है और उन्होंने हमें आश्वासन दिया है कि वो इस केस के ऊपर हमें जस्टिस दिलाएंगे। बाकी मैं कल हमारी Bhagwant Mann साहब से मीटिंग है। आज मैं उनको उनकी बेटी के जन्मदिन की मुबारकबाद देते हुए कहूँगी, कल देश की बेटी आपके पास आ रही है और कल देश सारा इंतज़ार करेगा कि आप उस बेटी के साथ क्या इंसाफ करते हो।
ਮੀਟਿੰਗ 'ਚ ਕਰਨਲ ਬਾਠ ਦੀ ਪਤਨੀ ਤੇ ਉਹਨਾਂ ਦੇ ਰਿਸ਼ਤੇਦਾਰ ਮੌਜੂਦ ਰਹੇ। punjab police ਤੇ ਉਹਨਾਂ ਨੂੰ ਫਸਾਉਣ ਲਈ ਸਾਜ਼ਿਸ਼ ਕਰਨ ਦੇ ਇਲਜ਼ਾਮ ਲਾਏ।
ਉਹ ਇੰਨਾ ਧੱਕਾ ਕਰਨ ਤੇ ਤੁਰ ਪਈ ਹੈ ਕਿ ਜਿਵੇਂ ਮੇਰੇ ਰਿਸ਼ਤੇਦਾਰ ਨੇ, ਮੇਰੇ ਸਾਂਢੂ ਨੇ, ਮੈਨੂੰ ਪਤਾ ਲੱਗਿਆ ਮੇਰੇ ਭਰੋਸੇਯੋਗ ਸੂਤਰਾਂ ਤੋਂ ਕਿ ਮੇਰੇ ਉੱਪਰ ਇੱਕ ਝੂਠੀ FIR ਕਰਨ ਦੀ punjab police ਸਾਜ਼ਿਸ਼ ਕਰ ਰਹੀ ਹੈ। ਉਹ FIR ਕਰਨ ਦੀ ਕੋਸ਼ਿਸ਼ ਕਰ ਰਹੇ ਨੇ ਕਿ ਜਾਂ ਤਾਂ ਕੋਈ ਨਜਾਇਜ਼ ਅਸਲਾ ਪਾਇਆ ਜਾਵੇ, ਗੱਡੀ 'ਚ ਰੱਖਿਆ ਜਾਵੇ, ਜਾਂ ਕੋਈ ਡਰੱਗ ਕੇਸ ਪਾ ਕੇ ਮੈਨੂੰ ਫਸਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਉਹਦੇ ਬਾਰੇ ਮੈਂ ਰਾਜਨਾਥ ਸਿੰਘ ਜੀ ਨੂੰ ਪੂਰੀ ਜਾਣਕਾਰੀ ਦਿੱਤੀ ਹੈ। ਇਸ ਤੋਂ ਬਾਅਦ ਮੈਂ ਗ੍ਰਹਿ ਮੰਤਰੀ ਆਪਣੇ ਅਮਿਤ ਸ਼ਾਹ ਜੀ ਨੂੰ ਵੀ ਰਿਟਨ ਭੇਜਣ ਲੱਗਿਆ।
ਹੁਣ ਤੁਹਾਨੂੰ ਪੂਰੇ ਮਾਮਲੇ ਤੋਂ ਵੀ ਜਾਣੂ ਕਰਵਾ ਦਿੰਨੇ ਆ। ਦਰਅਸਲ 13 ਮਾਰਚ ਦੀ ਰਾਤ ਨੂੰ ਪਟਿਆਲਾ 'ਚ ਪਾਰਕਿੰਗ ਨੂੰ ਲੈ ਕੇ ਕਰਨਲ ਬਾਠ ਦਾ ਪੁਲਿਸ ਕਰਮੀਆਂ ਨਾਲ ਵਿਵਾਦ ਹੋ ਗਿਆ ਸੀ ਤੇ ਇਲਜ਼ਾਮ ਨੇ ਕਿ ਪੁਲਿਸ ਕਰਮੀਆਂ ਨੇ ਕਰਨਲ ਬਾਠ ਦੀ ਕੁੱਟਮਾਰ ਕੀਤੀ। ਇਸ ਮਾਮਲੇ 'ਚ ਪੁਲਿਸ ਨੇ ਐਕਸ਼ਨ ਲੈਂਦਿਆਂ 12 ਕਰਮਚਾਰੀਆਂ ਨੂੰ ਸਸਪੈਂਡ ਕਰ ਦਿੱਤਾ। ਕਰਨਲ ਬਾਠ ਦੇ ਬਿਆਨ ਤੇ ਇੱਕ ਨਵੀਂ FIR ਦਰਜ ਹੋਈ, ਜਿਸ 'ਚ ਪੁਲਿਸ ਕਰਮਚਾਰੀਆਂ ਨੂੰ ਨਾਮਜ਼ਦ ਕੀਤਾ ਗਿਆ, ਜਿਨ੍ਹਾਂ ਦੀ ਟਰਾਂਸਫਰ ਵੀ ਜ਼ਿਲ੍ਹੇ ਤੋਂ ਬਾਹਰ ਕੀਤੀ ਗਈ ਹੈ ਤੇ ਪੁਲਿਸ ਵੱਲੋਂ ਇਸ ਕੇਸ ਦੀ ਜਾਂਚ ਲਈ ਸਿੱਟ ਦਾ ਗਠਨ ਕੀਤਾ ਗਿਆ ਹੈ। ਜ਼ਿਕਰ ਹੋ ਗਿਆ ਕਿ ਕੁੱਟਮਾਰ ਦਾ ਇਹ ਮਾਮਲਾ Punjab and Haryana High Court 'ਚ ਵੀ ਪਹੁੰਚਿਆ ਹੋਇਆ ਹੈ ਤੇ ਬੀਤੇ ਦਿਨੀ ਹੋਈ ਸੁਣਵਾਈ ਦੌਰਾਨ ਅਦਾਲਤ ਨੇ punjab police ਨੂੰ ਫਟਕਾਰ ਵੀ ਲਾਈ ਸੀ। ਹੁਣ ਇਸ ਮਾਮਲੇ ਦੀ ਅਗਲੀ ਸੁਣਵਾਈ ਹਾਈ ਕੋਰਟ 'ਚ 2 ਅਪ੍ਰੈਲ ਨੂੰ ਹੋਣੀ ਹੈ। Bureau report, news 18 Punjab.
ਤੇ ਖਬਰ ਨੋਇਡਾ ਤੋਂ ਹੈ, ਜਿੱਥੇ ਤੇਜ਼ ਰਫ਼ਤਾਰ ਲੈਂਬਰਗਿਨੀ ਦਾ ਕਹਿਰ ਦੇਖਣ ਨੂੰ ਮਿਲਿਆ ਹੈ ਔਰ ਲੈਂਬਰਗਿਨੀ ਨੇ ਫੁੱਟਪਾਥ ਤੇ ਬੈਠੇ ਦੋ ਮਜ਼ਦੂਰਾਂ ਨੂੰ ਜ਼ੋਰਦਾਰ ਟੱਕਰ ਮਾਰ ਦਿੱਤੀ। ਟੱਕਰ ਦੌਰਾਨ ਦੋਨੇ ਮਜ਼ਦੂਰ ਗੰਭੀਰ ਜ਼ਖਮੀ ਹੋ ਗਏ। ਨੋਇਡਾ ਦੇ ਸੈਕਟਰ 126 ਦਾ ਇਹ ਮਾਮਲਾ ਹੈ। ਲੈਂਬਰਗਿਨੀ ਚਾਲਕ ਨੂੰ ਪੁਲਿਸ ਵੱਲੋਂ ਗ੍ਰਿਫਤਾਰ ਕਰ ਲਿਆ ਗਿਆ ਹੈ, ਪਰ ਇਹ ਤੇਜ਼ ਰਫ਼ਤਾਰੀ ਦਾ ਕਹਿਰ ਹੈ, ਜਿੱਥੇ ਇੱਕ ਤੇਜ਼ ਰਫ਼ਤਾਰ ਕਾਰ ਨੇ, ਕਿਉਂਕਿ ਹਾਈ ਐਂਡ ਗੱਡੀਆਂ ਨੇ ਔਰ ਬਹੁਤ ਜ਼ਿਆਦਾ ਓਵਰ ਸਪੀਡ ਜੋ ਲੋਕ ਇਹਨਾਂ ਨੂੰ ਚਲਾਉਂਦੇ ਨੇ, ਉਹ ਇਸ ਤਰੀਕੇ ਨਾਲ ਗੱਡੀ ਦੇ ਵਿੱਚ ਬੈਠ ਕੇ ਭਜਾਉਂਦੇ ਨੇ ਕਿ ਕੋਈ ਰਾਹਗੀਰ ਜਿਸ ਦੀ ਚਪੇਟ 'ਚ ਆ ਜਾਵੇ ਤਾਂ ਉਸ ਦੀ ਜਾਨ ਤੇ ਬਣ ਆਉਂਦੀ ਹੈ।
बुलाओ पहले पुलिस को बुलाओ, पुलिस को बुलाओ भैया। अभी तुम्हारा गाड़ी किसका लग गई?
ਸੋ ਇਹ ਲੈਂਬਰਗਿਨੀ ਚਾਲਕ ਹੈ ਜਿਸ ਨੂੰ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਔਰ ਇਸ ਵੱਲੋਂ ਦੋ ਮਜ਼ਦੂਰਾਂ ਨੂੰ ਜ਼ੋਰਦਾਰ ਟੱਕਰ ਮਾਰੀ ਗਈ ਜਿਹੜੇ ਸੜਕ ਕਿਨਾਰੇ ਬੈਠੇ ਸੀ।
क्या भाई, स्टंट ज्यादा सीख लिए हो? स्टंट ज्यादा सीख लिए हो? कितना आदमी मरा है, पता है?
कोई मर गया इधर?
तो क्या देख उधर, पुलिस को बुलाओ पहले, पुलिस को बुलाओ, पुलिस को बुलाओ भैया। अभी तुम्हारा गाड़ी
आ रहा हूँ, आ रहा हूँ।
किसका लग गई?
अरे मैं इधर ही हूँ, मैं इधर ही हूँ, कुछ नहीं कर रहा।
नहीं, हाँ भैया, पुलिस को बुलाओ। भाग नहीं पाई।
भाई क्या कर, अरे रेस मारती गाड़ी पूरी खत्म हो गई।
रेस रेस तुम कितना एक्सलेटर देते हुए आ रहे हो, एक्सलेटर देते हुए आ रहे हो, हल्का सा
अरे मैं सिर्फ यहाँ पे रेस मार, हल्का सा दिया।
चलो कुछ हुआ नहीं है, शुक्र करो, इलाज करवाओ ना, हॉस्पिटल ले जाओ।
दिए हो।
ਤਾਂ ਸਾਡੇ ਸਹਿਯੋਗੀ ਹਿਮਾਂਸ਼ੂ ਸ਼ੁਕਲਾ ਜੁੜੇ ਨੇ ਹੋਰ ਜਾਣਕਾਰੀ ਦੇ ਲਈ। ਹਿਮਾਂਸ਼ੂ, ਥੋੜਾ ਜਿਹਾ ਪੂਰੀ ਡਿਟੇਲ ਜਾਣਨੀ ਚਾਹਾਂਗੇ, ਕਿਸ ਤਰੀਕੇ ਨਾਲ ਹਾਦਸਾ ਵਾਪਰਿਆ, ਕੌਣ ਇਹ ਵਿਅਕਤੀ ਸੀ, ਪੂਰੀ ਡਿਟੇਲ।
बिल्कुल, देखिए आपको बता दें कि लैम्बोर्गिनी है, तेज रफ्तार लैम्बोर्गिनी लापरवाही से फुटपाथ पर बैठे मजदूरों को रौंदती हुई आगे निकल गई और इस दौरान दो मजदूर गंभीर रूप से घायल हुए हैं। और पुलिस के जो मिली जानकारी है उसके मुताबिक लैम्बोर्गिनी को जब्त कर लिया गया और जो कार चालक है उसको गिरफ्तार करके मुकदमा दर्ज कर लिया गया। हालांकि इसकी प्रोफाइलिंग को लेकर लगातार पूछा जा रहा है, तो पुलिस की तरफ से कहा गया कि जल्द ही पूछताछ करके प्रोफाइलिंग की भी डिटेल साझा की जाएगी। लेकिन शुरुआती तौर में जिस तरीके से वीडियो सामने आया, बेहद भयावह वीडियो है जिसमें दिखाई दे रहा है कि किस तरीके से एक तेज रफ्तार लैम्बोर्गिनी जो कि सड़क किनारे जो फुटपाथ है उस पर चढ़ी, वहां पे मजदूरों को रौंदती हुई आगे निकल गई और दो मजदूर घायल हैं। पुलिस की तरफ से जो जानकारी मिली है उसके मुताबिक जो मजदूर हैं उनको निजी अस्पताल में भर्ती कराया गया है और फिलहाल उनकी स्थिति जो है वो खतरे से बाहर बताई जा रही है।
ਜੀ
जी।
ਠੀਕ ਹੈ, ਸ਼ੁਕਰੀਆ ਹਿਮਾਂਸ਼ੂ। ਦੋ ਮਜ਼ਦੂਰ ਇਸ ਦੀ ਚਪੇਟ ਚ ਆਏ ਨੇ। ਲੈਂਬਰਗਿਨੀ ਜਿਹੜੀ ਗੱਡੀ ਹੈ, ਜਿਵੇਂ ਅਸੀਂ ਪਹਿਲਾਂ ਜ਼ਿਕਰ ਕਰ ਰਹੇ ਸੀ ਕਿ ਹਾਈ ਐਂਡ ਗੱਡੀਆਂ ਨੇ, ਸਪੀਡ ਬਹੁਤ ਜ਼ਿਆਦਾ ਹੁੰਦੀ ਹੈ ਔਰ ਅਕਸਰ ਨੌਜਵਾਨ ਜਾਂ ਜਿਹੜਾ ਵੀ ਵਿਅਕਤੀ ਇਸ ਨੂੰ ਚਲਾਉਣ ਵਾਲਾ ਹੈ, ਜੇ ਉਹ ਹਲਕਾ ਜਿਹਾ ਵੀ ਐਕਸੀਲੇਟਰ ਦਬਾਏ ਤਾਂ ਗੱਡੀ ਪੂਰੀ ਰਫ਼ਤਾਰ ਨਾਲ ਭੱਜਦੀ ਹੈ ਔਰ ਕਈ ਵਾਰੀ ਡਰਾਈਵਰ ਦੇ ਕੰਟਰੋਲ ਤੱਕ ਤੋਂ ਬਾਹਰ ਹੋ ਜਾਂਦੀ ਹੈ। ਔਰ ਇਹੀ ਚੀਜ਼ ਇਸ ਹਾਦਸੇ ਦੇ ਵਿੱਚ ਨਜ਼ਰ ਆਈ ਹੈ। ਡਰਾਈਵਰ ਦੇ ਕੰਟਰੋਲ ਤੋਂ ਗੱਡੀ ਬਾਹਰ ਹੋਈ ਓਵਰ ਸਪੀਡ ਹੋਣ ਕਰਕੇ, ਤਾਂ ਦੋ ਮਜ਼ਦੂਰਾਂ ਨੂੰ ਜਿਹੜੇ ਫੁੱਟਪਾਥ ਤੇ ਬੈਠੇ ਸੀ, ਉਹਨਾਂ ਨੂੰ ਆਪਣੀ ਚਪੇਟ 'ਚ ਲੈ ਲਿਆ।
क्या भाई, स्टंट ज्यादा सीख लिए, स्टंट ज्यादा सीख लिए।
ਤੇ ਯੂਟਿਊਬਰ ਰਣਵੀਰ ਇਲਾਹਾਬਾਦੀਆ ਨੇ ਆਪਣੇ ਫੈਨਸ ਨੂੰ ਇੱਕ ਵੱਡੀ ਖੁਸ਼ਖਬਰੀ ਦਿੱਤੀ ਹੈ। ਸੋਸ਼ਲ ਮੀਡੀਆ ਤੇ ਇੱਕ ਪੋਸਟ ਦੇ ਜ਼ਰੀਏ ਇਲਾਹਾਬਾਦੀਆ ਨੇ YouTube ਤੇ ਆਪਣੀ ਵਾਪਸੀ ਦੀ ਖਬਰ ਦਿੱਤੀ ਹੈ ਤੇ ਆਡੀਅੰਸ ਨੂੰ ਸਾਥ ਦੇਣ ਦੀ ਅਪੀਲ ਕੀਤੀ ਗਈ ਹੈ।
ਯੂਟਿਊਬਰ ਰਣਵੀਰ ਇਲਾਹਾਬਾਦੀਆ ਦੇ ਫੈਨਸ ਜਿਸ ਖਬਰ ਦਾ ਕਾਫੀ ਸਮੇਂ ਤੋਂ ਇੰਤਜ਼ਾਰ ਕਰ ਰਹੇ ਸੀ, ਉਹ ਖਬਰ ਹੁਣ ਆ ਗਈ ਹੈ। ਖੁਦ ਰਣਵੀਰ ਇਲਾਹਾਬਾਦੀਆ ਨੇ ਸੋਸ਼ਲ ਮੀਡੀਆ ਤੇ ਪੋਸਟ ਸ਼ੇਅਰ ਕਰਕੇ ਇਹ ਜਾਣਕਾਰੀ ਦਿੱਤੀ ਹੈ ਕਿ ਨਵੇਂ ਚੈਪਟਰ ਦੀ ਸ਼ੁਰੂਆਤ ਹੋਣ ਜਾ ਰਹੀ ਹੈ।
ने मुझे अपने परिवार की बहुत ज़्यादा केस बहुत मुश्किल था, खुलेआम ऐसे इस फुल स्टॉप के बाद मैं एक नई कहानी लिखने की कोशिश कर रहा हूँ। I hope कि आप हम सारों को, मेरी पूरी टीम को, मुझे इस नए फेज़ में सपोर्ट करें। बस ये कहना चाहूँगा कि thank you and love you all. अब से आपको एक नया रणवीर दिखेगा the Ranveer show पर। The podcast will return very soon
ਸਮੇਂ ਰੈਣਾ ਦੇ YouTube show India's Got Latent ਦੇ ਮੰਚ ਤੇ ਸ਼ੁਰੂ ਹੋਏ ਵਿਵਾਦ ਦੇ ਨਾਲ ਰਣਵੀਰ ਇਲਾਹਾਬਾਦੀਆ ਦੀ ਨਿੱਜੀ ਜ਼ਿੰਦਗੀ ਦੇ ਵਿੱਚ ਕਾਫੀ ਉਤਰਾਅ ਚੜ੍ਹਾਅ ਆਏ ਸੀ। ਉਹਨਾਂ ਨੂੰ ਮੁੰਬਈ ਪੁਲਿਸ ਦੇ ਸਾਹਮਣੇ ਪੇਸ਼ ਹੋਣਾ ਪਿਆ ਸੀ। ਘੰਟਿਆਂ ਤੱਕ ਉਹਨਾਂ ਤੋਂ ਪੁੱਛਗਿੱਛ ਕੀਤੀ ਗਈ ਹੈ। ਸੁਪਰੀਮ ਕੋਰਟ ਤੋਂ ਵੀ ਉਹਨਾਂ ਨੂੰ ਫਟਕਾਰ ਸੁਣਨੀ ਪਈ ਸੀ, ਪਰ ਹੁਣ ਬੁਰਾ ਦੌਰ ਗੁਜ਼ਰ ਚੁੱਕਿਆ ਹੈ। ਸੁਪਰੀਮ ਕੋਰਟ ਨੇ ਉਹਨਾਂ ਨੂੰ ਆਪਣਾ ਸ਼ੋਅ ਸ਼ੁਰੂ ਕਰਨ ਦੀ ਪਰਮਿਸ਼ਨ ਦੇ ਦਿੱਤੀ ਹੈ ਤੇ ਰਣਵੀਰ ਇਲਾਹਾਬਾਦੀਆ ਫਿਰ ਤੋਂ ਕਮਬੈਕ ਦੀ ਤਿਆਰੀ ਕਰ ਚੁੱਕੇ ਨੇ। ਉਹ ਅਗਲੇ 1-2 ਨਹੀਂ ਬਲਕਿ 10 ਤੋਂ 20 ਸਾਲ ਤੱਕ ਆਪਣੇ ਫੈਨਸ ਦੇ ਨਾਲ ਰਹਿਣ ਦਾ ਵਾਅਦਾ ਕਰ ਚੁੱਕੇ ਨੇ।
एंड I hope कि आने वाले 10, 20, 30 सालों में हम एक्चुअली देश को हमारे कंटेंट के थ्रू और हमारे काम के थ्रू बदलें। पॉडकास्ट की क्वालिटी बढ़ते जाएगी और हर हफ्ते पहले जैसे ही 4 एपिसोड रिलीज होंगे। मुझे कंटेंट क्रिएशन से बहुत ज़्यादा प्यार है, देश के कल्चर से बहुत ज़्यादा प्यार है और इन दोनों वजहों से इस फुल स्टॉप के बाद मैं एक नई कहानी लिखने की कोशिश कर रहा हूँ।
ਰਣਵੀਰ ਇਲਾਹਾਬਾਦੀਆ ਨੇ ਔਖੀ ਘੜੀ ਦੇ ਵਿੱਚ ਸਾਥ ਦੇਣ ਵਾਲੇ ਸਾਰੇ ਲੋਕਾਂ ਦਾ ਸ਼ੁਕਰੀਆ ਅਦਾ ਕੀਤਾ। ਰਣਵੀਰ ਇਲਾਹਾਬਾਦੀਆ ਨੂੰ ਕੰਟੈਂਟ ਕ੍ਰੀਏਸ਼ਨ ਦੇ ਨਾਲ ਪਿਆਰ ਹੈ, ਉਹਨਾਂ ਨੇ ਇਹ ਬਾਰ-ਬਾਰ ਕਿਹਾ ਤੇ ਨਾਲ ਹੀ ਇਹ ਵੀ ਕਿਹਾ ਕਿ ਹੁਣ ਉਹ ਆਪਣਾ ਕੰਮ ਪੂਰੀ ਜ਼ਿੰਮੇਵਾਰੀ ਦੇ ਨਾਲ ਕਰਨਗੇ ਤੇ ਇਸੇ ਜ਼ਿੰਮੇਵਾਰੀ ਦੇ ਨਾਲ ਉਹ ਆਪਣੀ ਜ਼ਿੰਦਗੀ ਦਾ ਨਵਾਂ ਚੈਪਟਰ ਲਿਖਣ ਦੇ ਲਈ ਤਿਆਰ ਨੇ।
उन्होंने मुझे मेरे पूरे परिवार को बहुत ज़्यादा हेल्प किया, क्योंकि ये फेज़ बहुत मुश्किल था।
ਬਿਊਰੋ ਰਿਪੋਰਟ, news 18 Punjab.
ये आज ऐसे वायलेंट थे।
ਤੇ ਕ੍ਰਿਕਟਰ ਹਰਭਜਨ ਸਿੰਘ ਭੱਜੀ ਨੇ ਪੁਰਾਣੇ ਥੱਪੜ ਕਾਂਡ ਦੇ ਲਈ ਆਪਣੀ ਗਲਤੀ ਇੱਕ ਵਾਰ ਫਿਰ ਮੰਨੀ ਹੈ। 17 ਸਾਲ ਪੁਰਾਣਾ ਇਹ ਮਾਮਲਾ ਹੈ ਮੋਹਾਲੀ ਦਾ, ਜਿਹੜਾ ਪਹਿਲਾ ਮੈਚ ਸੀ IPL ਦਾ, ਪਹਿਲਾ IPL ਸੀ, ਉਸ ਦਾ ਇੱਕ ਮੈਚ ਸੀ ਮੋਹਾਲੀ 'ਚ। ਉਸ ਮੌਕੇ ਤੇ ਹਰਭਜਨ ਸਿੰਘ ਭੱਜੀ ਨੇ ਸ਼੍ਰੀ ਸੰਤ ਦੇ ਥੱਪੜ ਮਾਰਿਆ ਸੀ ਔਰ ਹੁਣ ਸੋਸ਼ਲ ਮੀਡੀਆ ਤੇ ਇੱਕ ਫੈਨ ਵੱਲੋਂ ਹਰਭਜਨ ਸਿੰਘ ਨੂੰ ਇਹ ਸਵਾਲ ਕੀਤਾ ਗਿਆ ਟੈਗ ਕਰਕੇ, ਤਾਂ ਹਰਭਜਨ ਨੇ ਲਿਖਿਆ ਕਿ ਇਹ ਮੇਰੀ ਗਲਤੀ ਸੀ, ਅਜਿਹਾ ਨਹੀਂ ਹੋਣਾ ਚਾਹੀਦਾ ਸੀ, ਗਲਤੀ ਹੋਈ ਹੈ ਕਿਉਂਕਿ ਮੈਂ ਇੱਕ ਇਨਸਾਨ ਹਾਂ, ਰੱਬ ਨਹੀਂ, ਔਰ ਗਲਤੀ ਇਨਸਾਨਾਂ ਤੋਂ ਹੁੰਦੀ ਹੈ। 2008 ਦਾ ਇਹ ਮਾਮਲਾ ਹੈ ਜਦੋਂ ਸ਼੍ਰੀ ਸੰਤ ਦੇ ਹਰਭਜਨ ਸਿੰਘ ਨੇ ਥੱਪੜ ਮਾਰਿਆ ਸੀ। ਇੱਕ ਯੂਜ਼ਰ ਨੇ ਟਵਿੱਟਰ ਤੇ ਇਸ ਕਾਂਡ ਨਾਲ ਸੰਬੰਧਿਤ ਇੱਕ ਵੀਡੀਓ ਸਾਂਝਾ ਕੀਤਾ ਤੇ ਭੱਜੀ ਨੂੰ ਟੈਗ ਕਰਕੇ ਪੁੱਛਿਆ ਕਿ ਉਹ ਇਸ ਬਾਰੇ ਕੀ ਕਹਿਣਗੇ, ਜਿਸ ਦੇ ਜਵਾਬ 'ਚ ਹਰਭਜਨ ਸਿੰਘ ਨੇ ਕਿਹਾ ਕਿ ਇਹ ਸਹੀ ਨਹੀਂ ਸੀ, ਇਹ ਮੇਰੀ ਗਲਤੀ ਸੀ, ਅਜਿਹਾ ਨਹੀਂ ਹੋਣਾ ਚਾਹੀਦਾ ਸੀ। ਤੇ ਵਿਨੇਸ਼ ਫੋਗਾਟ ਵੱਲੋਂ ਸਨਮਾਨ ਰਾਸ਼ੀ ਦੀ ਮੰਗ ਦੇ ਮਾਮਲੇ ਦੇ ਵਿੱਚ ਯੋਗੇਸ਼ਵਰ ਦੱਤ ਨੇ ਵਿਨੇਸ਼ ਫੋਗਾਟ ਤੇ ਤੰਜ ਕੱਸਿਆ ਹੈ। ਯੋਗੇਸ਼ਵਰ ਦੱਤ ਨੇ ਇੱਕ ਪੋਸਟ ਦੇ ਜ਼ਰੀਏ ਲਿਖਿਆ ਹੈ ਕਿ ਸਮਾਂ ਬਹੁਤ ਬਲਵਾਨ ਹੈ, ਸਰਕਾਰ ਦੇ ਮੂੰਹ ਤੇ ਮਾਣ ਭੱਤਾ ਸੁੱਟਣ ਵਾਲੇ ਹੁਣ ਵਿਧਾਨ ਸਭਾ ਦੇ ਵਿੱਚ ਸਨਮਾਨ ਰਾਸ਼ੀ ਲਈ ਗਿੜਗਿੜਾ ਰਹੇ ਨੇ। ਵਿਨੇਸ਼ ਫੋਗਾਟ ਨੇ ਵਿਧਾਨ ਸਭਾ ਦੇ ਵਿੱਚ ਸਨਮਾਨ ਰਾਸ਼ੀ ਦਾ ਮੁੱਦਾ ਚੱਕਿਆ ਸੀ ਔਰ ਵਿਨੇਸ਼ ਦੀ ਮੰਗ ਤੇ CM Saini ਨੇ ਉਹਨਾਂ ਨੂੰ 3 ਆਫਰ ਦਿੱਤੇ ਨੇ, ਪਰ ਇਸ ਤੇ ਯੋਗੇਸ਼ਵਰ ਦੱਤ ਵੱਲੋਂ ਤੰਜ ਕੱਸਿਆ ਗਿਆ ਔਰ ਉਹਨਾਂ ਨੇ ਲਿਖਿਆ ਹੈ ਕਿ ਉਸ ਵੇਲੇ ਸਮਾਂ ਬੜਾ ਬਲਵਾਨ ਹੁੰਦਾ ਹੈ, ਉਸ ਵੇਲੇ ਸਨਮਾਨ ਰਾਸ਼ੀ ਸਰਕਾਰ ਦੇ ਮੂੰਹ ਤੇ ਮਾਰਨ ਵਾਲੇ ਹੁਣ ਵਿਧਾਨ ਸਭਾ ਦੇ ਵਿੱਚ ਉਸੇ ਰਾਸ਼ੀ ਦੇ ਪੈਸੇ ਪਾਉਣ ਦੇ ਲਈ ਗਿੜਗਿੜਾ ਰਹੇ ਨੇ। ਤੇ ਜ਼ਿਕਰ ਨਸ਼ਾ ਤਸਕਰਾਂ ਖਿਲਾਫ ਪੁਲਿਸ ਦੇ ਐਕਸ਼ਨ ਦਾ। ਤਰਨਤਾਰਨ ਦੇ ਵਿੱਚ ਪੁਲਿਸ ਨੇ 2 ਨਸ਼ਾ ਤਸਕਰਾਂ ਨੂੰ ਫੜਿਆ ਹੈ। ਉਹਨਾਂ ਕੋਲੋਂ 6 ਕਿਲੋ ਹੈਰੋਇਨ ਪੁਲਿਸ ਨੇ ਬਰਾਮਦ ਕੀਤੀ ਹੈ। ਫਿਰੋਜ਼ਪੁਰ ਪੁਲਿਸ ਦਾ ਨਸ਼ਿਆਂ ਦੇ ਖਿਲਾਫ ਇਹ ਵੱਡਾ ਐਕਸ਼ਨ ਹੈ। 8 ਕਿਲੋ ਹੈਰੋਇਨ ਸਮੇਤ ਮੁਲਜ਼ਮ ਨੂੰ ਕਾਬੂ ਕੀਤਾ ਗਿਆ।
ਸੋ ਤਰਨਤਾਰਨ ਤੇ ਫਿਰੋਜ਼ਪੁਰ ਦੋ ਜਗ੍ਹਾ ਤੇ ਵੱਡੀ ਰਿਕਵਰੀ ਹੋਈ ਹੈ ਹੈਰੋਇਨ ਦੀ। ਤਰਨਤਾਰਨ ਦੇ ਵਿੱਚ ਦੋ ਨਸ਼ਾ ਤਸਕਰ ਫੜੇ ਗਏ ਨੇ ਔਰ ਉਹਨਾਂ ਕੋਲੋਂ 6 ਕਿਲੋ ਹੈਰੋਇਨ ਬਰਾਮਦ ਹੋਈ ਹੈ। ਤਾਂ ਉਧਰ ਫਿਰੋਜ਼ਪੁਰ ਦੇ ਵਿੱਚ 8 ਕਿਲੋ ਹੈਰੋਇਨ ਫੜੀ ਗਈ ਹੈ, ਇੱਕ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਦੋ ਤਸਵੀਰਾਂ ਪੁਲਿਸ ਦੀ ਅੱਜ ਵੱਡੀ ਰਿਕਵਰੀ ਦੀਆਂ। ਤੇ ਪੰਜਾਬ ਦਾ ਸਭ ਤੋਂ ਮਹਿੰਗਾ ਟੋਲ ਪਲਾਜ਼ਾ ਹੁਣ ਹੋਰ ਮਹਿੰਗਾ ਹੋਣ ਜਾ ਰਿਹਾ ਹੈ। ਲਾਡੋਵਾਲ ਟੋਲ ਪਲਾਜ਼ਾ, ਜਿੱਥੇ ਸਭ ਤੋਂ ਵੱਧ ਪੈਸੇ ਦੇਣੇ ਪੈਂਦੇ ਨੇ ਜਿਹੜੇ ਰਾਹਗੀਰ ਉੱਥੋਂ ਲੰਘਦੇ ਨੇ, ਹੁਣ ਉਸ ਦੇ ਵਿੱਚ ਹੋਰ ਇਜ਼ਾਫਾ ਹੋ ਗਿਆ, ਯਾਨੀ ਰਾਹਗੀਰਾਂ ਨੂੰ ਹੁਣ ਹੋਰ ਜੇਬ ਢਿੱਲੀ ਕਰਨੀ ਹੋਏਗੀ ਔਰ 1 ਅਪ੍ਰੈਲ ਤੋਂ ਇਹ ਨਵੀਆਂ ਦਰਾਂ ਲਾਗੂ ਹੋ ਰਹੀਆਂ ਨੇ। ਕਾਰ, ਜੀਪ ਜਾਂ ਇੱਕ ਪਾਸੇ ਦੀ ਯਾਤਰਾ ਦੇ ਲਈ 10 ਰੁਪਏ ਜ਼ਿਆਦਾ ਦੇਣੇ ਪੈਣਗੇ ਔਰ ਆਉਣ ਜਾਣ ਦੇ 15 ਰੁਪਏ ਜ਼ਿਆਦਾ ਲੱਗਣਗੇ। ਬੱਸ, ਟਰੱਕ ਦੀ ਇੱਕ ਪਾਸੇ ਦੀ ਪਰਚੀ 30 ਰੁਪਏ ਜ਼ਿਆਦਾ ਦੇਣੇ ਪੈਣਗੇ ਔਰ 20 ਕਿਲੋਮੀਟਰ ਦੇ ਦਾਇਰੇ ਦੇ ਕਮਰਸ਼ੀਅਲ ਵਾਹਨਾਂ ਦੇ ਪਾਸ ਤੇ ਵੀ 10 ਰੁਪਏ ਵਧਾਏ ਗਏ ਨੇ। ਨੈਸ਼ਨਲ ਹਾਈਵੇ ਅਥਾਰਟੀ ਨੇ ਸੂਬੇ ਦੇ ਜ਼ਿਆਦਾਤਰ ਟੋਲਾਂ ਦੇ ਰੇਟ 1 ਅਪ੍ਰੈਲ ਤੋਂ ਵਧਾਉਣ ਦਾ ਫੈਸਲਾ ਲਿਆ।
सर, सरकार तो कंटिन्यू टैक्स पे टैक्स ले रही है हमारे से। जब गाड़ी खरीद रहे हैं तब भी रोड टैक्स दे रहे हैं, अब सड़क पे चल रहे हैं तब भी टैक्स दे रहे हैं, पेट्रोल ले रहे हैं तब भी टैक्स दे रहे हैं। तो सर, हम क्या कर सकते हैं इसके अंदर? जो कह रही है सरकार, करना तो वो हमें पड़ेगा ही ना। अब क्या कर सकते हैं, बताइए आप खुद।
मेरा यही कहना है कि आम आदमी को भाड़ा नहीं बढ़ना चाहिए।
जेब पर असर है, जेब पर असर है।
हाँ, जेब पर असर बिल्कुल पड़ेगा, एक आम आदमी की जेब पर असर पड़ेगा।
ਤੇ ਨਸ਼ਾ ਖਿਲਾਫ ਮੋਗਾ ਪੁਲਿਸ ਦਾ ਵੀ ਵੱਡਾ ਐਕਸ਼ਨ ਦੇਖਣ ਨੂੰ ਮਿਲਿਆ ਹੈ। ਮੋਗਾ ਪੁਲਿਸ ਨੇ ਨਸ਼ਾ ਤੇ ਹਥਿਆਰਾਂ ਸਮੇਤ 14 ਵਿਅਕਤੀ ਗ੍ਰਿਫਤਾਰ ਕੀਤੇ ਨੇ ਔਰ ਮੁਲਜ਼ਮਾਂ ਕੋਲੋਂ ਹੈਰੋਇਨ, ਅਫੀਮ, ਡਰੱਗ ਮਨੀ ਮਿਲੀ ਹੈ। ਇੱਕ ਪਿਸਤੌਲ, 4 ਜ਼ਿੰਦਾ ਕਾਰਤੂਸ ਬਰਾਮਦ ਹੋਏ ਨੇ। ਆਪਰੇਸ਼ਨ ਕਾਸੋ ਦੇ ਤਹਿਤ ਇਹ ਕਾਰਵਾਈ ਕੀਤੀ ਗਈ ਹੈ।
ਆਪਰੇਸ਼ਨ ਦੇ ਵਿੱਚ 2 ਐਸਪੀ ਸਾਹਿਬਾਨ, 2 ਡੀਐਸਪੀ ਸਾਹਿਬਾਨ, 7 ਐਸਐਚਓ ਅਤੇ ਇੰਸਪੈਕਟਰ ਸਾਹਿਬਾਨ ਸੀ। ਇਸ ਤੋਂ ਇਲਾਵਾ 211 ਮੁਲਾਜ਼ਮਾਂ ਨੇ ਹਿੱਸਾ ਲਿਆ, ਜੋ ਕੁੱਲ 223 ਪੁਲਿਸ ਅਫਸਰਾਂ ਨੇ ਇਹ ਦੋਨਾਂ ਸਬ ਡਿਵੀਜ਼ਨਾਂ ਦੇ ਵਿੱਚ ਚੈਕਿੰਗ ਕੀਤੀ ਤੇ ਚੈਕਿੰਗ ਦੇ ਦੌਰਾਨ 14 ਵਿਅਕਤੀ ਗ੍ਰਿਫਤਾਰ ਕੀਤੇ ਤੇ 9 ਮੁਕੱਦਮੇ ਦਰਜ ਕੀਤੇ।